ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਤੇਈ ਅਗਸਤ ਦੀ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਮੀਂਹ ਦੇ ਕਿੰਨੇ ਕੁ ਆਸਾਰ ਅੱਜ ਨੇ, ਇਹ ਤੁਹਾਨੂੰ ਅਪਡੇਟ ਦਿਆਂਗੇ। ਸੋ ਅੱਜ ਦਿਨ ਹੈ ਜੀ ਤੇਈ ਅਗਸਤ ਦਾ, ਸ਼ਨੀਵਾਰ ਦਾ ਦਿਨ ਹੈ ਤੇ ਸਵੇਰ ਦੇ ਲਗਭਗ ਇਹ ਵੀਡੀਓ ਅਸੀਂ ਬਣਾ ਰਹੇ ਹਾਂ ਪੌਣੇ ਕੁ ਅੱਠ ਵਜੇ ਸਵੇਰ ਦੇ। ਔਰ ਇਸ ਲਈ ਜਿਵੇਂ ਕਿ ਇਸ ਨੂੰ ਕੱਲ੍ਹ ਰਾਤ ਦੀ ਵੀਡੀਓ ਦੇ ਵਿੱਚ ਦੱਸਤਾ ਸੀ ਕਿ ਇੱਕ ਪੱਛਮੀ ਸਿਸਟਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਹੜਾ ਕਿ ਤੇਈ ਤਰੀਕ ਤੋਂ ਸਰਗਰਮ ਹੋਵੇਗਾ ਤੇ ਤੇਈ ਤੋਂ ਲੈ ਕੇ ਚੌਵੀ, ਪੱਚੀ, ਛੱਬੀ, ਸਤਾਈ ਇਹਨਾਂ ਦਿਨਾਂ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਜਿਹੜੇ ਆ ਪੰਜਾਬ ਦੇ ਵਿੱਚ, ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰਾਖੰਡ, ਜੰਮੂ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਵਰਣਗੇ ਆਉਂਦੇ ਪੰਜ ਛੇ ਦਿਨਾਂ ਦੇ ਵਿੱਚ। ਸੋ ਅੱਜ ਤੋਂ ਜਿਹੜੀ ਮੀਂਹਾਂ ਵਾਲੀ ਕਹਾਣੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਜੇਕਰ ਇਸ ਵੇਲੇ ਦੀਆਂ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ, ਗੱਲ ਸਿੱਧੀ ਪੰਜਾਬ ਦੀ ਆਪਾਂ ਕਰਦੇ ਹਾਂ ਤੇ ਤੜਕੇ ਸਵੇਰ ਤੋਂ ਜਿਹੜਾ ਆ ਚਾਰ ਕੁ ਵਜੇ ਤੋਂ ਲੁਧਿਆਣੇ ਜ਼ਿਲ੍ਹੇ ਦੇ ਕੁਝ ਪੂਰਬੀ ਖੇਤਰ ਅਤੇ ਲੁਧਿਆਣੇ ਦੇ ਕੁਝ ਪੱਛਮੀ ਖੇਤਰ, ਇੱਧਰ ਅੱਜ ਆਪਾਂ ਖਮਾਣੋ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ ਅਤੇ ਸਮਰਾਲਾ, ਮਾਛੀਵਾੜਾ, ਦੋਰਾਹਾ, ਰੋਪੜ ਦੇ ਖੇਤਰ, ਇੱਧਰ ਨਵਾਂ ਸ਼ਹਿਰ, ਗੜ੍ਹਸ਼ੰਕਰ, ਬਲਾਚੌਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ, ਇੱਕ ਸਪੈਲ ਲੱਗ ਚੁੱਕਿਆ। ਕਾਲੀਆਂ ਘਟਾਵਾਂ ਇਹਨਾਂ ਖੇਤਰਾਂ ਦੇ ਵਿੱਚ ਚੜ੍ਹੀਆਂ ਹੋਈਆਂ ਨੇ। ਅਤੇ ਦੂਜੇ ਪਾਸੇ ਚੰਡੀਗੜ੍ਹ, ਮੋਹਾਲੀ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਇੱਥੇ ਵੀ ਛਰਾਟੇ ਲੱਗ ਚੁੱਕੇ ਨੇ, ਆਉਂਦੇ ਘੰਟਿਆਂ ਦੇ ਵਿੱਚ ਵੀ ਛਰਾਟੇ ਲੱਗਣਗੇ। ਅਤੇ ਜਿਵੇਂ ਤੁਸੀਂ ਸਕਰੀਨ 'ਤੇ ਦੇਖ ਸਕਦੇ ਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਬੱਦਲ ਨੇ ਉਹ ਐਕਟਿਵ ਨੇ। ਪਹਾੜਾਂ ਦੇ ਵਿੱਚ ਗਤੀਵਿਧੀਆਂ ਸ਼ੁਰੂ ਹੋ ਚੁੱਕੀਆਂ ਨੇ। ਹਿਮਾਚਲ, ਉੱਤਰਾਖੰਡ ਦੇ ਵਿੱਚ ਕਾਲੀਆਂ ਘਟਾਵਾਂ ਚੜ੍ਹੀਆਂ ਹੋਈਆਂ ਨੇ ਅਤੇ ਉੱਥੇ ਭਾਰੀ ਮੀਂਹ ਲੱਗਣਗੇ, ਅਤੀ ਭਾਰੀ ਮੀਂਹ ਵੀ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਸੋ ਅੱਜ ਦੀ ਜੇਕਰ ਆਪਾਂ ਗੱਲ ਕਰੀਏ, ਸ਼ਾਮ ਤੱਕ, ਦੁਪਹਿਰ ਤੋਂ ਪਹਿਲਾਂ ਪਹਿਲਾਂ ਵੀ ਅਤੇ ਦੁਪਹਿਰ ਤੋਂ ਸ਼ਾਮ ਵਾਲਾ ਜਿਹੜਾ ਸਪੈਲ ਹੋਏਗਾ, ਭਾਰੀ ਮੀਂਹ ਕੁਝ ਖੇਤਰਾਂ ਦੇ ਵਿੱਚ ਪਹੁੰਚ ਕਰ ਸਕਦੇ ਨੇ, ਪਰ ਅੱਜ ਕਾਰਵਾਈਆਂ ਲਿਮਟਿਡ ਰਹਿਣ ਦੇ ਆਸਾਰ ਨੇ, ਯਾਨੀ ਕਿ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਪਹੁੰਚਣਗੇ। ਹੋ ਸਕਦਾ ਕੁਝ ਖੇਤਰ ਸੱਖਣੇ ਵੀ ਰਹਿ ਸਕਦੇ ਨੇ। ਹੋ ਸਕਦਾ ਅੱਜ ਦੁਆਬਾ ਅਤੇ ਪੁਆਧ ਖੇਤਰ ਜਿਹੜੇ ਮੁੱਖ ਰਹਿਣ ਅਤੇ ਇੱਥੇ ਮੀਂਹ ਪਹੁੰਚ ਕਰ ਸਕਦੇ ਨੇ, ਪਹੁੰਚ ਕਰ ਚੁੱਕੇ ਨੇ ਅਤੇ ਪਹੁੰਚਣਗੇ ਵੀ ਆਉਂਦੇ ਜਿਹੜੇ ਦਸ ਬਾਰਾਂ ਘੰਟੇ ਨੇ, ਯਾਨੀ ਕਿ ਸ਼ਾਮ ਤੱਕ ਹੋਰਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਜਿਹੜੇ ਚਾਂਸ ਨੇ ਬਰਕਰਾਰ ਨੇ। ਪਟਿਆਲੇ ਜ਼ਿਲ੍ਹੇ ਦੇ ਵਿੱਚ ਮੀਂਹ ਦੇ ਚਾਂਸ ਨੇ। ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਕੈਥਲ, ਯਮੁਨਾ ਨਗਰ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣਗੇ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਵੀ ਬੱਦਲ ਚੜ੍ਹਿਆ ਹੋਇਆ। ਇਸ ਤੋਂ ਇਲਾਵਾ ਜੀ ਜੇਕਰ ਪੱਛਮੀ ਜ਼ਿਲ੍ਹਿਆਂ ਦੀ ਗੱਲ ਕਰਦੇ ਹਾਂ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮੋਗਾ, ਸ੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਇਹ ਖੇਤਰ ਹਾਲੇ ਮੀਂਹਾਂ ਤੋਂ ਸੱਖਣੇ ਨੇ, ਪਰ ਇੱਥੇ ਵੀ ਬੱਦਲ ਬਣੇਗਾ, ਭਾਵੇਂ ਉਹ ਦੁਪਹਿਰ ਤੋਂ ਬਾਅਦ ਬਣੇ, ਅਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਕੁਛ ਖੇਤਰ ਹੋਣਗੇ ਜਿੱਥੇ ਮੀਂਹ ਪਹੁੰਚਣਗੇ। ਬਾਕੀ ਅਗਲੇ ਜਿਹੜੇ ਦਿਨ ਨੇ ਜੀ, ਚੌਵੀ ਤੋਂ ਲੈ ਕੇ ਅਠਾਈ ਦੇ ਵਿਚਕਾਰ ਬਹੁਤੇ ਖੇਤਰਾਂ ਦੇ ਵਿੱਚ ਭਾਰੀ ਮੀਂਹਾਂ ਦੇ ਸਪੈਲ ਲੱਗਣ ਜਾ ਰਹੇ ਨੇ ਅਤੇ ਤਗੜੀ ਜਿਹੜੇ ਮੀਂਹ ਹੋਣਗੇ ਉਹ ਬਹੁਤੇ ਖੇਤਰਾਂ ਨੂੰ ਕਵਰ ਕਰਨਗੇ। ਅਤੇ ਹਰਿਆਣੇ ਦੇ ਵੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਉੱਤਰੀ ਰਾਜਸਥਾਨ ਯਾਨੀ ਕਿ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਚਾਂਸ ਨੇ ਅਤੇ ਬਹੁਤੇ ਖੇਤਰ ਆ ਜਿਹੜੇ ਮੀਂਹ ਨਾਲ ਕਵਰ ਹੋਣਗੇ। ਸੋ ਅੱਜ ਕੁਛ ਮਾਲਵੇ ਦੇ ਜ਼ਿਲ੍ਹੇ ਯਾਨੀ ਕਿ ਲੁਧਿਆਣੇ ਦੇ, ਪਟਿਆਲੇ ਦੇ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਖੇਤਰ, ਰੋਪੜ, ਮੋਹਾਲੀ, ਚੰਡੀਗੜ੍ਹ ਅਤੇ ਨਵਾਂਸ਼ਹਿਰ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਇਸ ਵੇਲੇ ਜਾਰੀ ਨੇ, ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਧੰਨਵਾਦ।